ਜੇ ਕਿਸੇ ਨੂੰ ਵਹਿਮ ਆ ਤਾਂ ਡੇਟ ਤੇ ਗਾਣਾ ਛੱਡ ਕੇ ਦੇਖੇ। ਇਹ ਗੱਲ ਕਹਾਂਗੇ, 30 ਦੇ ਆਸੇ ਪਾਸੇ ਛੱਡਣਾ, ਤੁਹਾਡੇ ਮਾਧਿਅਮ ਨਾਲ ਇਹ ਗੱਲ ਕਹਿਣਾ। ਜੇ ਕਿਸੇ ਨੂੰ ਲੱਗਦਾ ਹੈ ਕਿ ਮੇਰਾ ਓਰੀਜਨਲ Song ਹੈ ਜੀ, ਇਹ ਤਾਂ ਫਲਾਨਾ, ਇਹ ਤਾਂ ਫਲਾਨਾ, ਉਹ ਛੱਡ ਕੇ ਦੇਖ ਲੈ। ਬਸ ਲੋਕਾਂ ਦੀ ਕਚਹਿਰੀ 'ਚ ਜਾਊਗਾ, ਲੋਕ ਜਿਹਨੂੰ ਫਤਵਾ ਦੇ ਦੇਣਗੇ, ਓਕੇ ਹੈ।
ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ, ਇੱਕ ਮੈਂ ਕਿਹਾ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ AI ਨਾਲ ਬਣ ਰਹੇ ਨੇ, ਹਨਾ?
ਹਾਂ, ਜਿੰਨੀ ਜਲਦੀ
ਜਿੱਦੇ AI ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ AI ਨਾਲ ਬਣਿਆ ਹੋਇਆ। ਮੇਰੇ ਪੁੱਤ ਕੋਲੇ ਮੈਟਰ ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲੇ। ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ AI ਨਾਲ ਬਣਾ ਬਣਾ ਕੇ ਛੱਡੀ ਜਾਂਦੇ ਆ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ, ਮਤਲਬ ਇੰਨਾ ਵਾਅਦਾ ਕਰਦੇ ਹਾਂ ਤੁਹਾਡੀ ਆਡੀਅੰਸ ਨਾਲ।
ਨਹੀਂ, ਅੱਜ ਐਸੇ ਲੋਕ ਹਜੇ ਕਹਿ ਦਿੰਦੇ ਨੇ ਵੀ ਇਹਨੇ AI
AI ਨਾਲ ਬਣਾਇਆ ਹੈ, AI ਦੀ ਵਰਤੋਂ ਕਰਦੇ ਆ।
ਪ੍ਰੈਕਟੀਕਲ ਕਿੰਨੇ ਕੁ Song ਪਏ ਨੇ ਸ਼ੁਭ ਨੂੰ, ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ AI ਨਾਲ ਜੀ ਕਰ ਲਿਆ ਇਹਨਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਲੋਕਾਂ ਦਾ ਤਾਂ ਕੋਈ ਜਵਾਬ ਹੀ ਨਹੀਂ ਇਸ ਗੱਲ 'ਚ, ਕਿਉਂਕਿ ਇੰਡਸਟਰੀ ਦੇ ਵਿੱਚ ਜਿਹੜੇ ਲੋਕ ਤੁਹਾਡਾ ਮੁਕਾਬਲਾ ਨਹੀਂ ਕਰ ਸਕਦੇ, ਉਹ ਤੁਹਾਡੀਆਂ ਲੱਤਾਂ ਖਿੱਚਣ ਵਾਲਾ ਤਾਂ ਕਹਿੰਦੇ ਆ ਸੌ ਕੁਛ। ਪਰੰਤੂ ਅਸੀਂ ਕੀ ਲੈਣਾ ਕੋਈ ਕੀ ਕਹਿੰਦਾ ਹੈ, ਸਾਨੂੰ ਸੁਣਨ ਵਾਲੇ ਸਾਡੇ ਨਾਲ ਨੇ। ਓਰੀਜਨਲ ਗਾਣੇ ਨੇ, ਪਰ ਹੁਣ ਕੋਈ ਛੋਟੀ ਮੋਟੀ ਉਹਦੇ 'ਚ ਕਮੀ ਹੈ, ਕਦੇ ਉਹਦਾ ਹਮ ਸ਼ਕਲ ਤੋਂ ਕਰਾਉਂਦੇ ਆ, ਕਦੇ ਉਹ ਤਾਂ ਕਰਨੇ ਪੈਣਗੇ ਸਾਨੂੰ। ਪਰ ਜੇ ਕੋਈ ਬੰਦਾ ਲਿਰਿਕਸ ਇਹ ਗੱਲ ਸਾਬਤ ਕਰਦੇ, ਇਹਨਾਂ ਗੱਲਾਂ 'ਚ ਕੋਈ ਦਮ ਨਹੀਂ ਹੈ।